ਜਲ ਥਲ ਮਹੀਅਲ ਕੀਓ ਪਸਾਰਾ।
ਪ੍ਰਣਵੋ ਆਦਿ ਏਕੰਕਾਰਾ ਜਲ ਥਲ ਮਹੀਅਲ ਕੀਓ ਪਸਾਰਾ। ਜਿਹਨੇ ਜਲ ਵਿੱਚ, ਥਲ ਵਿੱਚ ਤੇ ਧਰਤੀ ਧਰਤੀ ਜਿੱਥੇ ਹਰੀ ਭਰਾ ਰਹਿੰਦਾ ਨਾ ਹਰ ਵਕਤ ਮੌਸਮ, ਉਹਨੂੰ ਧਰਤੀ ਕਹਿ ਦਿੰਦੇ ਨੇ। ਜਿੱਥੇ ਬੀਜਦੇ ਆ, ਵਾਹੁੰਦੇ ਆ, ਦਰਖਤ ਹੁੰਦੇ ਨੇ, ਜੰਗਲ ਹੁੰਦਾ, ਬਾਰਿਸ਼ ਪੈਂਦੀ ਰਹਿੰਦੀ ਹੈ, ਗਿੱਲਾ ਰਹਿੰਦਾ। ਜਿੱਥੇ ਗਿੱਲਾ ਨਹੀਂ ਦੂਰ ਤੱਕ ਰਹਿੰਦਾ ਨਾ ਸਾਰਾ ਸਾਲ, ਪੱਥਰ ਹੋਣ ਜਾਂ ਰੇਤਾ ਮਾਰੂਥਲ, ਮੀਂਹ ਨਾ ਪਵੇ, ਉਹਨੂੰ ਥਲ ਕਹਿ ਦਿੰਦੇ ਨੇ। ਥਲ ਦੇ ਵਿੱਚ ਵੀ ਜੇ ਬਾਰਿਸ਼ ਹੋ ਜਾਵੇ ਤਾਂ ਉੱਗੇ ਆਉਂਦਾ ਕੁਛ ਨਾ ਕੁਛ। ਜਿਹਨੇ ਦਲ ਜਲ ਥਲ ਔਰ ਮਹੀਅਲ ਧਰਤੀ ਵਿੱਚ ਪਸਾਰਾ ਕੀਤਾ, ਜਿਹਨੇ ਸਾਰਾ ਬਣਾਇਆ ਹੈ, ਉਹਨੂੰ ਮੇਰੀ ਪ੍ਰਣਾਮ। ਪ੍ਰਣਵੋ ਆਦਿ ਏਕੰਕਾਰਾ ਜਲ ਥਲ ਮਹੀਅਲ ਕੀਓ, ਜਿਹਨੇ ਸਾਰਾ ਪਸਾਰਾ ਕੀਤਾ, ਬਣਾਇਆ, ਜਲ ਥਲ ਮਹੀਅਲ ਬਣਾਇਆ ਹੈ, ਉਹਨੂੰ ਮੇਰੀ ਨਮਸਕਾਰ ਹੈ।
ਮਹੀਅਲ ਕੀਓ ਪਸਾਰਾ।
ਹਾਂ,
ਆਦਿ ਪੁਰਖ ਅਬਿਗਤ ਅਬਿਨਾਸ਼ੀ।
ਉਹ ਆਦਿ ਪੁਰਖ ਹੈ। ਆਦਿ ਪੁਰਖ ਕੀ ਹੈ? ਸਾਰਿਆਂ ਤੋਂ ਪਹਿਲਾ ਪੁਰਖ ਹੈ। ਪੁਰਖ ਕਹਿੰਦੇ ਕਿਹਨੂੰ ਨੇ? ਦੇਖੋ, ਪੁਰਖ ਸ਼ਬਦ ਨੂੰ ਕਿਹਾ ਹੋਇਆ ਹੁਣ, ਜੋ ਪੈਦਾ ਹੋਇਆ, ਜੋ ਚੀਜ਼ ਪੈਦਾ ਹੋਈ ਹੈ, ਜੋ ਉਪਜਿਓ ਸੋ ਬਿਨਸ ਹੈ, ਉਹ ਆਜ ਕੇ ਕਾਲ।
ਕਾਲ।
ਜੋ ਚੀਜ਼ ਪੈਦਾ ਹੋਈ ਹੈ ਉਹਨੇ ਹਮੇਸ਼ਾ ਨਹੀਂ ਰਹਿਣਾ। ਮੈਂ ਕਹਿ ਲਿਆ, ਸ਼ਬਦ ਵੀ ਹਮੇਸ਼ਾ ਨਹੀਂ ਰਹਿੰਦਾ ਕਿ ਪੈਦਾ ਜੋ ਹੋਇਆ ਹੋਇਆ ਨਾ, ਬਸ ਇਹ ਗੁਪਤ ਹੋ ਜਾਂਦਾ, ਪ੍ਰਗਟ ਹੋ ਜਾਂਦਾ। ਸ਼ਬਦ ਹਮੇਸ਼ਾ ਨਹੀਂ ਰਹਿੰਦਾ। ਜਿਹੜਾ ਜੀਵ ਹੈ ਵੀ ਪੁਰਖ ਹੈ। ਜੇ ਪੁਰਖ ਹੈ ਤਾਂ ਜਿਹੜੀ ਆਵਾਜ਼ ਕਰਕੇ ਹੀ ਪੁਰਖ ਹੈ। ਮਨ ਬੋਲਦਾ ਤਾਂ ਪੁਰਖ ਹੈ, ਚਿੱਤ ਬੋਲਦਾ ਤਾਂ ਪੁਰਖ ਹੈ, ਨਾ ਬੋਲੇ ਤਾਂ ਡੈਡ ਹੈ ਇਹ। ਜਾਂ ਸੌ ਜਾਂਦਾ ਉਦੋਂ ਬੋਲਦਾ ਨਹੀਂ, ਉਦੋਂ ਇਹਨੂੰ ਡੈਡ ਮੰਨਿਆ ਜਾਂਦਾ, ਫਿਰ ਪੁਰਖ ਨਹੀਂ ਹੈ। ਪੁਰਖ ਕੌਣ ਹੁੰਦਾ? ਬੋਲਦਾ ਪੁਰਖ। ਜੋ ਬੋਲਦਾ ਉਹੀ ਪੁਰਖ ਹੈ, ਜੋ ਨਹੀਂ ਬੋਲਦਾ ਉਹ ਪੁਰਖ ਦਾ। ਪੁਰਖ ਦਾ ਲਫ਼ਜ਼ੀ ਅਰਥ ਕੀ ਹੈ? ਪੂਰਾ ਕਰਨ ਵਾਲਾ, ਅਧੂਰੇ ਨੂੰ ਪੂਰਾ ਕਰਨ ਵਾਲਾ। ਅਧੂਰੇ ਗਿਆਨ ਨੂੰ ਪੂਰਾ ਬੋਲ ਕੇ ਬਿਨਾਂ ਹੋਏ ਨਹੀਂ। ਸ਼ਬਦ ਪੂਰਾ ਕਰਦਾ ਨਾ, ਬੋਲ ਆਵਾਜ਼ ਪੂਰਾ ਕਰੂ ਅਧੂਰੇ ਨੂੰ। ਗਿਆਨ ਆਵਾਜ਼ ਤੇ ਬਿਨਾਂ ਨਹੀਂ ਮਿਲਦਾ ਹੁੰਦਾ। ਸ਼ਬਦ ਪੁਰਖ ਹੈ, ਪੂਰਾ ਕਰਨ ਵਾਲਾ ਹੈ।
ਜਾਂ ਤਾਂ ਪੂਰਾ ਕਰਦਾ ਜਾਂ ਕੀ ਕਰਦਾ, ਖੈ ਕਰਦਾ ਹੈ। ਪੂਰਾ ਕਰਦਾ ਹੈ, ਕਸ਼ੈ ਵੀ ਕਰਦਾ, ਨਾਲ ਮਾਰਦਾ ਵੀ, ਹੁਕਮ ਮਾਰਦਾ ਵੀ ਤਾਂ ਹੈ ਨਾ। ਇਹ ਨਾਸ ਕਰਦਾ ਹੈ ਜਾਂ ਪੂਰਾ ਕਰਦਾ, ਜਾਂ ਵਧਾਉਂਦਾ ਜਾਂ ਘਟਾਉਂਦਾ। ਇੱਕ ਐਸਾ ਵੀ ਸ਼ਬਦ ਹੈ ਜਿਹੜਾ ਗਿਆਨ ਘਟਾਉਂਦਾ ਹੈ। ਪਰਮ ਗਿਆਨੀ ਕੀ ਕਰਦੇ ਨੇ? ਪੁਰਖ ਤਾਂ ਉਹ ਵੀ ਨੇ। ਮਨ ਜਿਹੜਾ ਹੈਗਾ ਪੁਰਖ ਜੇ ਬੋਲਦਾ ਤਾਂ ਇਹ ਭਰਮ ਭੁਲਾਉਂਦਾ, ਜੇ ਦੂਆ ਬੋਲਦਾ ਭਗਤੀ ਲਾਉਂਦਾ। ਪੁਰਖ ਦੋਏ ਨੇ, ਇੱਕ ਭਰਮ ਭੁਲਾਏ, ਇੱਕ ਭਗਤੀ ਲਾਏ।
ਇੱਕ ਭਗਤੀ ਲਾਏ।
ਸਭ ਤੇਰੇ ਹੁਕਮ, ਸਭ ਤੇਰਾ ਹੁਕਮ ਅਪਾਰਾ। ਦੋ ਕਿਸਮ ਦੇ ਪੁਰਖ ਨੇ, ਦੋ ਕਿਸਮ ਦੀ ਆਵਾਜ਼ ਹੈ। ਕਹੋਂਦੇ ਤਾਂ ਉਹ ਵੀ ਪੁਰਖ ਨੇ।